ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਬੱਚੇ ਦੀ ਆ ਜਿਹੜੀ ਫ਼ਰਾਕ ਦੀ ਕਟਿੰਗ ਆ ਉਹ ਕਰਨੀ ਦੱਸਾਂਗੇ। 2 ਸਾਲ ਤੋਂ 5 ਸਾਲ ਦੇ ਬੱਚੇ ਲਈ ਆਪਾਂ ਕਟਿੰਗ ਆ ਜਿਹੜੀ ਉਹ ਕਰਾਂਗੇ ਵੀ ਫ਼ਰਾਕ ਦੇ ਨਾਲ ਵੀ ਤੇ ਚਾਹੇ ਪਜਾਮਾ ਕਟਿੰਗ ਕਰ ਸਕਦੇ ਆ, ਚਾਹੇ ਆਪਾਂ ਵਾ ਜਿਹੜੀ ਸਲਵਾਰ ਆ ਉਹ ਕਟਿੰਗ ਕਰ ਸਕਦੇ ਆ। ਅੱਜ ਤੁਹਾਨੂੰ ਦੱਸਦੇ ਆ ਵੀ ਆਪਾਂ ਜਿਹੜੀ ਫ਼ਰਾਕ ਦੀ ਕਟਿੰਗ ਆ ਉਹ ਕਿਸ ਤਰ੍ਹਾਂ ਕਰ ਸਕਦੇ ਆ। ਸਭ ਤੋਂ ਪਹਿਲਾਂ ਤਾਂ ਆਪਾਂ ਨੇ ਬੱਚੇ ਦੀ ਹੈਲਥ ਦੇ ਹਿਸਾਬ ਨਾਲ, ਉਮਰ ਦੇ ਹਿਸਾਬ ਨਾਲ ਬਾਡੀ ਆ ਜਿਹੜੀ ਉਹ ਰੱਖਣੀ ਆ। ਉੱਪਰ ਜਿਹੜੀ ਆਪਾਂ ਬਾਡੀ ਪਾਉਣੀ ਹੁੰਦੀ ਆ, ਮੈਂ ਇਹਦੇ 'ਚ 2 ਸਾਲ ਦੇ ਬੱਚੇ ਦੀ ਬਣਾਉਣ ਲੱਗੀ ਆ। ਮੈਂ 9 ਇੰਚ ਦੀ ਆ ਜਿਹੜੀ ਬਾਡੀ ਹੇਠਾਂ ਨੂੰ ਲਊਂਗੀ, ਠੀਕ ਆ ਜੀ। ਸਾਈਡ ਤੇ ਨੂੰ ਆ ਜਿਹੜੀ ਮੈਂ ਉਹ 12 ਇੰਚ ਰੱਖੂੰਗੀ, ਉੱਪਰੋਂ 9 ਇੰਚ ਤੇ ਸਾਈਡ ਤੋਂ 12 ਇੰਚ ਜਿਹੜੀ ਆਪਾਂ ਬਾਡੀ ਆ ਉਹ ਕੱਟਾਂਗੇ। ਆ ਦੇਖੋ, ਇਸ ਤਰ੍ਹਾਂ ਆਪਾਂ ਨੇ ਇੱਕ ਬਾਕਸ ਬਣਾ ਲਿਆ ਵਾ, ਠੀਕ ਆ ਜੀ। ਆਪਾਂ ਨੇ ਆ ਬਾਡੀ ਆ ਜਿਹੜੀ ਕੱਟ ਕੇ ਤਿਆਰ ਆ ਆਪਣੀ। ਇਹਦੇ ਵਿੱਚ ਆਪਾਂ ਨੇ ਜਿਹੜਾ ਵਾ 5 ਇੰਚ ਤੀਰਾ ਰੱਖਣਾ ਵਾ, ਠੀਕ ਆ ਜੀ, ਤੇ 5.5 ਹੇਠਾਂ ਨੂੰ ਮੋਢਾ ਰੱਖਣਾ ਵਾ। ਇਸ ਤਰ੍ਹਾਂ ਆਪਾਂ ਨੇ ਇਹਦੀ ਕਾਟ ਪਾ ਦੇਣੀ ਆ। ਆ ਦੇਖੋ, ਜਿਹੜੀ ਆਪਣੇ ਬੱਚੇ ਦੀ ਆ ਬਾਡੀ ਆ ਜਿਹੜੀ ਕੱਟ ਕੇ ਤਿਆਰ ਹੋ ਚੁੱਕੀ ਆ। ਹੇਠਾਂ ਹੁਣ ਆਪਾਂ ਜਿਹੜੀ ਫਰਿੱਲ ਆ ਉਹਦੀ ਕਟਿੰਗ ਕਰਾਂਗੇ। ਫਰਿੱਲ ਆਪਾਂ ਆਪਣੇ ਅਕੋਰਡਿੰਗ ਜਿੰਨੇ ਵੀ ਜ਼ਿਆਦਾ ਘੇਰਾ ਰੱਖਣਾ ਵਾ ਉਸ ਦੇ ਅਕੋਰਡਿੰਗ ਆ ਜਿਹੜੀ ਆਪਾਂ ਫਰਿੱਲ ਦੀ ਆ ਜਿਹੜੀ ਉਹ ਕਟਿੰਗ ਕਰਾਂਗੇ। 9 ਇੰਚ ਆਪਾਂ ਹੇਠਾਂ ਨੂੰ ਆ ਜਿਹੜੀ ਬਾਡੀ ਰੱਖੀ ਸੀਗੀ, ਇਹਦੇ ਵਿੱਚ ਹੁਣ ਆਪਾਂ ਬੱਚੇ ਦੀ ਲੈਂਥ ਦੇ ਹਿਸਾਬ ਨਾਲ ਵਾ ਜਿਹੜੀ ਉਹ ਰੱਖਾਂਗੇ। ਹੇਠਾਂ ਨੂੰ ਆ ਜਿਹੜੀ ਮੈਂ ਫਰਿੱਲ ਆ ਉਹ ਮੈਂ 10 ਇੰਚ ਰੱਖੂੰਗੀ।
ਠੀਕ ਆ ਜੀ। ਬੱਚੇ ਦੀ ਲੈਂਥ ਬੱਚੇ ਦੀ ਹਾਈਟ ਦੇ ਹਿਸਾਬ ਨਾਲ ਰੱਖਾਂਗੇ। ਆਪਾਂ ਨੇ ਜਿਹੜੀ ਇਹ 10 ਇੰਚ ਦੀ ਫਰਿੱਲ ਆ, ਕਿਉਂਕਿ ਆਪਣੀ ਤਿਆਰ ਆ ਜਿਹੜੀ ਉਹ 9 ਹੀ ਰਹਿ ਜਾਣੀ ਆ ਤੇ ਆਪਣੀ ਬਾਡੀ ਆ ਜਿਹੜੀ ਉਹ 8 ਰਹਿ ਜਾਣੀ ਆ, ਉਹਦੇ ਵਿੱਚ ਵੀ ਅੱਧਾ ਇੰਚ ਵਿੱਚ ਆ ਜਾਣਾ ਤੇ 1 ਇੰਚ ਦੀ ਆਪਾਂ ਥੱਲੇ ਉਹ ਜਿਹੜੀ ਫੋਲਡਿੰਗ ਕਰਾਂਗੇ। ਆਪਾਂ ਜਿਹੜੀ ਸਾਰੀ ਹੋਈ ਆ ਇਹ 21 ਇੰਚ ਦਾ ਕੱਪੜੇ ਦਾ ਘੇਰਾ ਵਾ, ਆਪਾਂ ਨੇ ਜਿਹੜੀ ਇਹ ਵਲ ਪਾਉਣ ਲਈ 21 ਇੰਚ ਪੂਰਾ ਹੀ ਰੱਖ ਲੈਣਾ ਵਾ। ਆਪਾਂ ਨੇ ਇਸ ਤਰ੍ਹਾਂ ਜਿਹੜੀ 10 ਇੰਚ ਤੇ ਨਿਸ਼ਾਨ ਲਾ ਕੇ ਆ ਫਰਿੱਲ ਦੀ ਆ ਜਿਹੜੀ ਕਟਿੰਗ ਕਰ ਲੈਣੀ ਆ। ਠੀਕ ਆ ਜੀ। ਆਹ ਦੇਖੋ, ਇਸ ਤਰ੍ਹਾਂ ਜਿਹੜੀ ਆਪਾਂ ਨੇ ਫਰਿੱਲ ਦੀ ਆ ਉਹ ਕਟਿੰਗ ਕਰ ਲਈ ਆ। ਤੁਸੀਂ ਦੇਖ ਸਕਦੇ ਹੋ ਆਪਾਂ ਨੇ ਇਸ ਤਰ੍ਹਾਂ ਆ ਵਲ ਪਾ ਕੇ ਆ ਉੱਪਰ ਬਾਡੀ ਆ ਜਿਹੜੀ ਉਹ ਆਪਾਂ ਦੇਖ ਸਕਦੇ ਹੋ ਤੁਸੀਂ। ਆਪਾਂ ਨੇ ਜਿਹੜੀ ਬੋਡੀ ਆ, ਆਹ ਦੇਖੋ ਇਸ ਤਰ੍ਹਾਂ ਆਪਣੀ ਜਿਹੜੀ ਫਰਾਕ ਬਣ ਕੇ ਤਿਆਰ ਹੋ ਜਾਣੀ ਆ। ਜਿਹੜਾ ਕੱਪੜਾ ਬਾਕੀ ਬਚ ਗਿਆ ਵਾ ਆਪਾਂ ਉਹਦੀ ਆ ਜਿਹੜੀ ਬੱਚੇ ਦੀ ਆ ਜਿਹੜੀ ਆਪਾਂ ਅੱਜ ਕੱਲ੍ਹ ਚੱਲੀ ਹੋਈ ਆ ਸਟੇਟ ਸਲਵਾਰ ਬਣਾਵਾਂਗੇ। ਆ ਦੇਖੋ ਜਿਹੜਾ ਕੱਪੜਾ ਵਾ ਇਹ ਆਪਾਂ ਵਾ ਜਿਹੜਾ ਐ ਇਸ ਤਰ੍ਹਾਂ ਚੌੜਾ ਕਰ ਲੈਣਾ ਵਾ। ਠੀਕ ਆ ਜੀ। ਆਪਾਂ ਨੇ ਜਿਹੜੀ ਇਹ ਤਿਆਰ ਆ ਇਹ 16 ਇੰਚ ਸਲਵਾਰ ਤਿਆਰ ਕਰਨੀ ਆ, 3 ਇੰਚ ਦੀ ਆ ਜਿਹੜੀ ਆਪਾਂ ਨੇ ਉੱਤੇ ਬੈਲਟ ਪਾ ਦੇਣੀ ਆ। ਠੀਕ ਆ ਜੀ। ਤੇ ਹੇਠਾਂ ਨੂੰ ਆਪਾਂ ਨੇ ਜਿਹੜੀ ਇਹ ਲੈਂਥ ਆ ਆਪਾਂ ਕੁੰਦੇ ਬਣਾਉਣੇ ਰੱਖਣੇ ਆ, ਇਹ 13 ਇੰਚ ਦੇ ਰੱਖ ਲੈਣੇ ਆ। ਤੇ ਆਪਾਂ ਇਸ ਤੋਂ ਬਾਅਦ ਜਿਹੜੀ ਮੂਹਰੀ ਆ ਉਹ ਰੱਖਣੀ ਆ। ਮੂਹਰੀ ਆ ਜਿਹੜੀ ਆਪਾਂ 5 ਇੰਚ ਰੱਖਾਂਗੇ ਤਿਆਰ, ਤੇ 1.5 ਇੰਚ ਵਾ ਜਿਹੜਾ ਕੱਪੜਾ ਉਹ ਆਪਾਂ ਇਹਦੇ ਤੋਂ ਵੱਧ ਰੱਖਾਂਗੇ। 5 ਇੰਚ ਤੇ ਆ ਜਿਹੜੀ ਆਪਾਂ ਸਿਲਾਈ ਮਾਰਾਂਗੇ ਤੇ ਆ 2 ਇੰਚ 1.5 ਇੰਚ ਕੱਪੜਾ ਆਪਾਂ ਵੱਧ ਆ। ਇੱਥੋਂ ਆਪਾਂ ਨੇ ਬੱਚੇ ਦਾ ਆਸਣ ਰੱਖਣਾ ਹੁੰਦਾ ਵਾ 10 ਜਾਂ 8 ਰੱਖ ਦਿੰਦੇ ਹੁੰਦੇ ਆ ਕਈ ਬੱਚਿਆਂ ਦਾ। ਠੀਕ ਆ ਜੀ। ਹੇਠਾਂ ਨੂੰ ਆਪਾਂ ਨੇ ਹੁਣ ਇਹਦਾ ਤਿਆਰ ਆਪਾਂ ਰੱਖਾਂਗੇ, ਉੱਤੇ 3 ਇੰਚ ਦੀ ਬੈਲਟ ਆ ਜਾਣੀ ਆ। 6 ਇੰਚ ਤੇ ਆਪਾਂ ਜਿਹੜਾ ਆਸਣ ਦਾ ਨਿਸ਼ਾਨ ਲਾ ਲੈਣਾ ਵਾ। ਇਸ ਤਰ੍ਹਾਂ ਆਪਾਂ ਨੇ ਇਹਨੂੰ ਗੋਲਾਈ 'ਚ ਪਾ ਕੇ ਕਟਿੰਗ ਕਰ ਦੇਣੀ ਆ। ਠੀਕ ਆ ਜੀ। ਆਹ ਆਸਣ ਤੇ ਮੂਹਰੀ ਦੇ ਨਿਸ਼ਾਨ ਨੂੰ ਆਪਾਂ ਨੇ ਇਸ ਤਰ੍ਹਾਂ ਮਿਲਾ ਦੇਣਾ ਵਾ। ਆਹ ਦੇਖੋ ਆਪਣੀ ਸਲਵਾਰ ਆ ਜਿਹੜੀ ਕਟਿੰਗ ਹੋ ਕੇ ਤਿਆਰ ਆ। ਬੱਚੇ ਦੀ ਸਲਵਾਰ ਆ ਜਿਹੜੀ ਉਹ ਆਪਾਂ ਨੇ ਬਿਲਕੁਲ ਬਹੁਤ ਹੀ ਆਸਾਨ ਤਰੀਕੇ ਨਾਲ ਕਟਿੰਗ ਕਰ ਲਈ ਆ ਸਟੇਟ ਸਲਵਾਰ। ਠੀਕ ਆ ਜੀ। 13 ਇੰਚ ਦੇ ਨਿਸ਼ਾਨ ਤੇ ਇਸ ਤਰ੍ਹਾਂ ਆਪਾਂ ਨੇ ਇਹ 13 ਇੰਚ ਦੇ ਨਿਸ਼ਾਨ ਤੇ ਆ ਜਿਹੜੀ ਬੱਚੇ ਦੀ ਸਟੇਟ ਸਲਵਾਰ ਆ ਉਹ ਕਟਿੰਗ ਕਰ ਲਈ ਆ।
ਦੇਖ ਸਕਦੇ ਹੋ ਤੁਸੀਂ, ਸਲਵਾਰ ਆਪਣੀ ਕਟਿੰਗ ਹੋ ਕੇ ਤਿਆਰ ਆ, ਠੀਕ ਆ ਜੀ। ਤੇ ਨਾਲੇ ਆਪਣੀ ਫ਼ਰਾਕ ਵਾ ਜਿਹੜੀ ਉਹ ਕੱਟ ਕੇ ਤਿਆਰ ਵਾ। ਜਿਹੜਾ ਬਾਕੀ ਆ ਕੱਪੜਾ ਬਚ ਗਿਆ ਵਾ, ਆਪਾਂ ਇਹਦੀਆਂ ਨੇ ਜਿਹੜੀਆਂ ਉਹ ਆਪਾਂ ਬਾਹਾਂ ਕੱਢਾਂਗੇ। ਆਪਾਂ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਜਿਹੜੀ ਕਟਿੰਗ ਆ ਇਹ ਕਰ ਦੇਣੀ ਆ, ਠੀਕ ਆ ਜੀ। ਆਪਾਂ ਨੇ ਜਿਹੜੇ ਇਹਦੇ ਵਿੱਚ ਫੁੱਲ ਨੇ ਇਹ ਉੱਪਰ ਨੀਚੇ ਨੂੰ ਨੇ, ਇਹ ਆਪਾਂ ਜ਼ਰੂਰ ਦੇਖਣੇ ਨੇ। ਕਈ ਪ੍ਰਿੰਟ ਦੇ ਵਿੱਚ ਫੁੱਲ ਨੇ ਜਿਹੜੇ ਸੇਮ ਹੁੰਦੇ ਨੇ, ਇਹਦੇ ਲਈ ਆਪਾਂ ਨੇ ਜਿਹੜੇ ਆ ਫੁੱਲ ਨੇ ਆਪਣੇ ਇਹ ਉੱਪਰ ਨੂੰ ਜਾਣ, ਇਸ ਤਰ੍ਹਾਂ ਉੱਪਰ ਨੂੰ ਜਾਣ, ਠੀਕ ਆ ਜੀ। ਤੇ ਇੱਧਰੋਂ ਆਪਾਂ ਮੋਢਾ ਕਟਿੰਗ ਕਰਾਂਗੇ। ਆ ਬੇਫਾਲਤੂ ਜਿਹੜੀ ਕਾਣ ਵਾ ਇਹ ਜਿਹੜੀ ਆਪਾਂ ਇਸ ਤਰ੍ਹਾਂ ਕੱਢ ਦਾਂਗੇ। ਬਾਹਾਂ ਨੇ ਜਿਹੜੀਆਂ ਉਹ ਬੱਚੇ ਦੀਆਂ ਕਟਿੰਗ ਕਰਾਂਗੇ। ਆ ਦੇਖੋ, ਇਹ ਹੈਗੀ ਆ 9.5 ਇੰਚ, ਠੀਕ ਆ ਜੀ। ਆਪਾਂ 9.5 ਇੰਚ ਇਹਨੂੰ ਕਟਿੰਗ ਕਰਾਂਗੇ। ਅੱਧਾ ਇੰਚ ਆਪਣਾ ਵਿੱਚ ਆ ਜਾਊਗਾ, ਅੱਧਾ ਇੰਚ ਉੱਪਰ ਆ ਜਾਊਗਾ, 8.5 ਆ ਜਿਹੜੀ ਆਪਣੀ ਬਾਂਹ ਵਾ ਤਿਆਰ ਹੋ ਜਾਊਗੀ। ਇੱਧਰ ਨੂੰ ਪਹਿਲਾਂ ਵਿੱਚ ਨੂੰ ਆਪਾਂ 2 ਇੰਚ ਜਾਂ 1.5 ਇੰਚ ਆ ਜਿਹੜਾ ਵਿੱਚ ਨੂੰ ਰੱਖਾਂਗੇ। ਸਾਈਡ ਤੇ ਨੂੰ ਆਪਾਂ 6 ਇੰਚ ਆ ਜਿਹੜਾ ਉਹ ਮੋਢਾ ਰੱਖਾਂਗੇ। 4 ਇੰਚ ਆ ਜਿਹੜੀ ਆਪਾਂ ਬਾਂਹ ਦੀ ਹੈ ਜਿਹੜੀ ਉਹ ਮੂਹਰੀ ਰੱਖਾਂਗੇ। ਇਸ ਤਰ੍ਹਾਂ ਆਪਾਂ ਜਿਹੜੀ ਆ ਬਾਹਾਂ ਨੇ ਤੇ ਆ ਵਾਧੂ ਕੱਪੜਾ ਵਾ ਜਿਹੜਾ ਆਪਾਂ ਇਸ ਤਰ੍ਹਾਂ ਮਿਲਾ ਦਾਂਗੇ। ਆ ਦੇਖ ਸਕਦੇ ਹੋ ਤੁਸੀਂ, ਆਪਾਂ ਨੇ ਜਿਹੜੀ ਆ ਗਲਾਈ ਆ ਪਾਤੀ ਆ, ਬਿਲਕੁਲ ਸਿੱਧੀਆਂ ਬਾਹਾਂ ਨੇ ਜਿਹੜੀਆਂ ਉਹ ਆਪਣੀਆਂ ਕੱਟ ਕੇ ਰੈਡੀ ਹੋ ਚੁੱਕੀਆਂ ਨੇ। ਤੁਸੀਂ ਦੇਖ ਸਕਦੇ ਹੋ ਬਾਹਾਂ ਵੀ ਜਿਨ੍ਹਾਂ ਦੀ ਕਟਿੰਗ ਹੋ ਚੁੱਕੀ ਆ। ਆਜੋ ਆਪਾਂ ਤੁਹਾਨੂੰ ਸਾਰੀ ਬਾਡੀ ਆ ਜਿਹੜੀ ਇੱਕ ਵਾਰ ਦਿਖਾ ਦਿੰਦੇ ਆ। ਆ ਤੁਸੀਂ ਦੇਖ ਸਕਦੇ ਹੋ, ਆ ਬੱਚੇ ਦੀ ਸਟੇਟ ਸਲਵਾਰ ਦੀ ਆ ਜਿਹੜੀ ਕਟਿੰਗ ਹੋ ਚੁੱਕੀ ਹੈ ਇਸ ਤਰ੍ਹਾਂ ਵਾ। ਜਿਹੜੀ ਆਹ ਆਪਣੀ ਫ਼ਰਾਕ ਕਟਿੰਗ ਹੋ ਚੁੱਕੀ ਹੈ, ਨਾਲ ਹੀ ਬਾਹਾਂ ਨੇ। ਤੇ ਤੁਸੀਂ Arsh boutique ਨੂੰ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਨਾਲ ਹੀ ਬੈਲ ਦਾ ਬਟਨ ਦਬਾ ਦਿਆ ਕਰੋ ਤਾਂ ਜੋ ਸਾਡੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲਦੇ ਰਹਿਣ, ਠੀਕ ਆ ਜੀ। ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਤੁਹਾਡਾ ਬਹੁਤ ਬਹੁਤ ਸਾਡੀ ਵੀਡੀਓ ਦੇਖਣ ਨੂੰ।